ਪਿਆਰੇ ਵਿਦਿਆਰਥੀਓ, ਪਿਛਲੇ ਵੀਡੀਓ ਦੇ ਵਿੱਚ ਅਸੀਂ ਦਬਾਅ ਸਮੂਹਾਂ ਦਾ ਮੀਨਿੰਗ ਅਤੇ ਦਬਾਅ ਸਮੂਹਾਂ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕੀਤੀ ਸੀ। ਅੱਜ ਦੇ ਵੀਡੀਓ ਵਿੱਚ ਅਸੀਂ ਦਬਾਅ ਸਮੂਹਾਂ ਦੇ ਕੰਮ ਜਾਂ ਉਹਨਾਂ ਦੀ ਭੂਮਿਕਾ ਬਾਰੇ ਚਰਚਾ ਕਰਾਂਗੇ ਕਿ ਦਬਾਅ ਸਮੂਹ ਜਿਹੜੇ ਨੇ, ਉਹ ਕੀ ਕੀ ਕੰਮ ਕਰਦੇ ਨੇ ਜਾਂ ਉਹ ਕੀ ਰੋਲ ਪਰਫਾਰਮ ਕਰਦੇ ਨੇ ਜਾਂ ਉਹਨਾਂ ਦੀ ਭੂਮਿਕਾ ਕੀ ਆ ਪੋਲੀਟੀਕਲ ਸਿਸਟਮ ਦੇ ਵਿੱਚ, ਉਹਦੇ ਬਾਰੇ ਚਰਚਾ ਕਰਾਂਗੇ। ਸੋ ਦਬਾਅ ਸਮੂਹਾਂ ਦਾ ਪਹਿਲਾ ਕੰਮ ਹੈ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ। ਯਾਨੀ ਕਿ ਦਬਾਅ ਸਮੂਹ ਜਿਹੜੇ ਨੇ, ਉਹ ਮੇਨਲੀ ਕਿਹੜੇ ਪਰਪਸ ਵਾਸਤੇ ਹੋਂਦ ਵਿੱਚ ਆਉਂਦੇ ਨੇ? ਆਪਣੀਆਂ ਮੰਗਾਂ ਮਨਵਾਉਣ ਵਾਸਤੇ। ਉਹਨਾਂ ਦਾ ਪਰਪਸ ਜਾਂ ਉਦੇਸ਼ ਸੱਤਾ ਵਿੱਚ ਆਉਣਾ ਨਹੀਂ ਹੁੰਦਾ ਜਾਂ ਵੋਟਾਂ ਪ੍ਰਾਪਤ ਕਰਨਾ ਨਹੀਂ ਹੁੰਦਾ, ਬਲਕਿ ਉਹਨਾਂ ਦਾ ਉਦੇਸ਼ ਆਪਣੀਆਂ ਮੰਗਾਂ ਮਨਵਾਉਣਾ ਹੁੰਦਾ ਆ ਜਾਂ ਸਰਕਾਰ ਦੇ ਉੱਤੇ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਾਂ ਆਪਣੀਆਂ ਮੰਗਾਂ ਦੇ ਅਨੁਸਾਰ ਨੀਤੀਆਂ ਬਣਾਉਣ ਵਾਸਤੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨਾ ਹੁੰਦਾ। ਸੋ ਇਸ ਕਰਕੇ ਜਿੰਨੇ ਵੀ ਸੰਗਠਨ ਸਾਡੇ ਸਿਸਟਮ ਦੇ ਵਿੱਚ ਪਾਏ ਜਾਂਦੇ ਨੇ, ਚਾਹੇ ਉਹ ਵਿਦਿਆਰਥੀਆਂ ਦੇ ਸੰਗਠਨ ਆ, ਚਾਹੇ ਅਧਿਆਪਕਾਂ ਦੇ ਸੰਗਠਨ ਆ ਜਾਂ ਮਜ਼ਦੂਰਾਂ ਦੇ ਸੰਗਠਨ ਆ, ਉਹਨਾਂ ਸਾਰੇ ਸੰਗਠਨਾਂ ਦਾ ਉਦੇਸ਼ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਹੈ। ਫੋਰ ਐਗਜ਼ਾਮਪਲ, ਜੇ ਅਧਿਆਪਕਾਂ ਦਾ ਸੰਗਠਨ ਆ ਤੇ ਉਹਨਾਂ ਅਧਿਆਪਕਾਂ ਦੇ ਸੰਗਠਨ ਦਾ ਉਦੇਸ਼ ਕੀ ਹੈ ਕਿ ਜਿੰਨੇ ਵੀ ਅਧਿਆਪਕ ਸਾਥੀ ਨੇ, ਉਹਨਾਂ ਦੀਆਂ ਜੋ ਵੀ ਡਿਮਾਂਡਸ ਨੇ, ਜੋ ਵੀ ਉਹਨਾਂ ਦੀ ਕਾਮਨ ਡਿਮਾਂਡਸ ਹੈ, ਜੋ ਵੀ ਸਾਂਝੀਆਂ ਮੰਗਾਂ ਨੇ, ਤੇ ਉਹਨਾਂ ਮੰਗਾਂ ਨੂੰ ਪੂਰਾ ਕਰਾਉਣ ਵਾਸਤੇ ਉਹ ਸਰਕਾਰ ਦੇ ਉੱਤੇ ਦਬਾਅ ਪਾਉਂਦੇ ਨੇ, ਉਹ ਸਿਸਟਮ ਦੇ ਉੱਤੇ ਦਬਾਅ ਪਾਉਂਦੇ ਆ। ਸੋ ਇਸ ਕਰਕੇ ਉਹਨਾਂ ਦਾ ਮੁੱਖ ਉਦੇਸ਼ ਜਿਹੜਾ ਆ, ਉਹ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਆ। ਸੋ ਸਿਸਟਮ ਦੇ ਵਿੱਚ ਜਿੰਨੇ ਵੀ ਦਬਾਅ ਸਮੂਹ ਪਾਏ ਜਾਂਦੇ ਨੇ, ਅਲੱਗ-ਅਲੱਗ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਦਬਾਅ ਸਮੂਹ ਪਾਏ ਜਾਂਦੇ ਨੇ, ਤੇ ਹਰ ਦਬਾਅ ਸਮੂਹ ਜਿਹੜਾ ਆ, ਉਹ ਆਪਣੇ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਲੋਕ ਨੇ, ਉਹਨਾਂ ਵਾਸਤੇ ਕੰਮ ਕਰਦਾ ਆ। ਉਹਨਾਂ ਦੀਆਂ ਡਿਮਾਂਡਸ ਜਿਹੜੀਆਂ ਨੇ, ਉਹਨਾਂ ਦੇ ਅਨੁਸਾਰ ਸਰਕਾਰ ਕਾਨੂੰਨ ਜਾਂ ਪਾਲਿਸੀਜ਼ ਬਣਾਵੇ, ਇਸ ਵਾਸਤੇ ਉਹ ਦਬਾਅ ਸਮੂਹ ਜਿਹੜੇ ਕੰਮ ਕਰਦੇ ਨੇ। ਸੈਕਿੰਡ ਆ ਜਾਂਦਾ ਜਨਤਕ ਨੀਤੀਆਂ ਅਤੇ ਕਾਨੂੰਨ ਦੇ ਨਿਰਮਾਣ ਨੂੰ ਪ੍ਰਭਾਵਿਤ ਕਰਨਾ। ਯਾਨੀ ਕਿ ਦਬਾਅ ਸਮੂਹ ਜਿਹੜੇ ਨੇ, ਉਹ ਜਨਤਕ ਨੀਤੀਆਂ ਅਤੇ ਕਾਨੂੰਨ ਦੇ ਨਿਰਮਾਣ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਦਬਾਅ ਸਮੂਹਾਂ ਦਾ ਉਦੇਸ਼ ਕੀ ਆ? ਆਪਣੀਆਂ ਮੰਗਾਂ ਮਨਵਾਉਣੀਆਂ। ਉਹਦੇ ਵਾਸਤੇ ਦਬਾਅ ਸਮੂਹ ਜਿਹੜੇ ਨੇ, ਉਹ ਸਰਕਾਰ ਤੱਕ ਜਾਂ ਜਿਹੜੀ ਰੂਲਿੰਗ ਪਾਰਟੀ ਆ, ਉਹਦੇ ਤੱਕ ਆਪਣੀਆਂ ਬੇਨਤੀਆਂ ਯਾਨੀ ਕਿ ਐਪਲੀਕੇਸ਼ਨਸ ਪਹੁੰਚਾਉਂਦੇ ਨੇ ਜਾਂ ਵੱਖ-ਵੱਖ ਜਨਤਕ ਸਭਾਵਾਂ ਕਰਦੇ ਆ ਜਾਂ ਪ੍ਰਦਰਸ਼ਨੀਆਂ ਜਾਂ ਨੀਤੀ ਨਿਰਮਾਣਕਾਂ ਨਾਲ ਗੱਲਬਾਤ ਰਾਹੀਂ, ਕਿ ਜਿਹੜੇ ਨੀਤੀਆਂ ਬਣਾਉਂਦੇ ਨੇ, ਜਿਹੜੇ ਲਾਅ ਬਣਾਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਦੇ ਰਾਹੀਂ ਕਾਨੂੰਨ ਨਿਰਮਾਣ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦੇ ਨੇ। ਯਾਨੀ ਕਿ ਜਿਹੜੇ ਕਾਨੂੰਨ ਬਣਾਉਂਦੇ ਨੇ, ਨੀਤੀਆਂ ਬਣਾਉਂਦੇ ਆ, ਉਹਨਾਂ ਦੇ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਨੇ ਤੇ ਉਹਨਾਂ ਦੇ ਉੱਤੇ ਆਪਣੀਆਂ ਮੰਗਾਂ ਦੇ ਅਨੁਸਾਰ ਨੀਤੀਆਂ ਜਾਂ ਕਾਨੂੰਨ ਬਣਾਉਣ ਵਾਸਤੇ ਉਹਨਾਂ ਉੱਤੇ ਦਬਾਅ ਪਾਉਂਦੇ ਨੇ। ਸੋ ਇਸ ਤਰੀਕੇ ਨਾਲ ਜਨਤਕ ਨੀਤੀਆਂ ਅਤੇ ਕਾਨੂੰਨ ਦੇ ਨਿਰਮਾਣ ਨੂੰ ਵੱਖ-ਵੱਖ ਤਰੀਕਿਆਂ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਦਬਾਅ ਸਮੂਹ ਕਰਦੇ ਨੇ। ਥਰਡ ਪੁਆਇੰਟ ਆ ਜਾਂਦਾ ਸਰਕਾਰੀ ਅਧਿਕਾਰੀਆਂ ਨਾਲ ਸੰਪਰਕ ਕਾਇਮ ਕਰਨਾ। ਸੋ ਸਰਕਾਰੀ ਅਧਿਕਾਰੀਆਂ ਨਾਲ ਇਹ ਦਬਾਉ ਸਮੂਹ ਜਿਹੜੇ ਆ, ਇਹ ਆਪਣਾ ਕੰਟੈਕਟ ਐਸਟੈਬਲਿਸ਼ ਕਰਦੇ ਆ, ਆਪਣਾ ਰਾਬਤਾ ਕਾਇਮ ਕਰਦੇ ਆ। ਸਰਕਾਰੀ ਅਧਿਕਾਰੀਆਂ ਨਾਲ ਰਾਬਤਾ ਇਸ ਕਰਕੇ ਕਾਇਮ ਕਰਦੇ ਆ ਕਿਉਂਕਿ ਜੇ ਸਰਕਾਰੀ ਅਧਿਕਾਰੀਆਂ ਨਾਲ ਕੰਟੈਕਟ ਰੱਖਣਗੇ ਤਾਂ ਕਈ ਵਾਰੀ ਉਹਨਾਂ ਨੂੰ ਸਰਕਾਰ ਦੀਆਂ ਆਉਣ ਵਾਲੀਆਂ ਨੀਤੀਆਂ ਬਾਰੇ ਜਾਣਕਾਰੀ ਮਿਲ ਜਾਂਦੀ ਆ ਵੀ ਸਰਕਾਰ ਕਿਹੜੇ ਸਟੈਪਸ ਲੈਣ ਜਾ ਰਹੀ ਹੈ। ਸੋ ਇਸ ਕਰਕੇ ਕਈ ਵਾਰੀ ਸਰਕਾਰ ਦੀਆਂ ਗੁਪਤ ਨੀਤੀਆਂ ਦੀ ਜਾਣਕਾਰੀ ਜਿਹੜੀ ਆ, ਉਹ ਇਹਨਾਂ ਦਬਾਉ ਸਮੂਹਾਂ ਨੂੰ ਸਰਕਾਰੀ ਅਧਿਕਾਰੀਆਂ ਦੇ ਜ਼ਰੀਏ ਲੱਗ ਜਾਂਦੀ ਹੈ। ਕਈ ਵਾਰੀ ਕੁਝ ਵਿਸ਼ੇਸ਼ ਦਬਾਉ ਸਮੂਹ ਜਿਹੜੇ ਆ, ਉਹ ਸਰਕਾਰੀ ਅਧਿਕਾਰੀਆਂ ਦੇ ਜਿਹੜੇ ਰਿਸ਼ਤੇਦਾਰ ਆ, ਰਿਲੇਟਿਵਸ ਆ, ਉਹਨਾਂ ਨੂੰ ਵੀ ਆਪਣੇ ਧੰਦਿਆਂ ਦੇ ਵਿੱਚ ਨੌਕਰੀਆਂ ਦੇ ਉੱਤੇ ਰੱਖਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਰਕਾਰ ਜਿਹੜੀ ਆ ਉਹ ਕੀ ਪਲਾਨ ਕਰ ਰਹੀ ਆ ਜਾਂ ਸਰਕਾਰ ਦਾ ਨੈਕਸਟ ਸਟੈਪ ਕੀ ਹੋਏਗਾ, ਤੇ ਉਹਦੀ ਜਾਣਕਾਰੀ ਰੱਖਣ ਵਾਸਤੇ ਉਹ ਇਹਨਾਂ ਸਰਕਾਰੀ ਅਧਿਕਾਰੀਆਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੂੰ ਆਪਣੀਆਂ ਜਿਹੜੀਆਂ ਉਹਨਾਂ ਦੀ ਆਰਗੇਨਾਈਜੇਸ਼ਨਸ ਆ, ਉਹਦੇ ਵਿੱਚ ਕੰਮ ਧੰਦਿਆਂ ਦੇ ਉੱਪਰ ਵੀ ਰੱਖਦੇ ਆ, ਉਹਨਾਂ ਨੂੰ ਅਪਾਇੰਟਮੈਂਟਸ ਵੀ ਦਿੰਦੇ ਨੇ। ਨੈਕਸਟ ਆਉਂਦਾ ਰਾਜਨੀਤਿਕ ਦਲਾਂ ਨਾਲ ਸੰਬੰਧ ਕਾਇਮ ਕਰਨੇ। ਸੋ ਦਬਾਉ ਸਮੂਹ ਜਿਹੜੇ ਆ, ਉਹ ਆਪਣੀਆਂ ਮੰਗਾਂ ਮਨਵਾਉਣ ਵਾਸਤੇ, ਉਹਨਾਂ ਦਾ ਉਦੇਸ਼ ਕੀ? ਆਪਣੀਆਂ ਮੰਗਾਂ ਮਨਵਾਉਣਾ, ਤੇ ਉਹਦੇ ਵਾਸਤੇ ਉਹ ਰਾਜਨੀਤਿਕ ਦਲਾਂ ਦੇ ਨਾਲ ਵੀ ਆਪਣੇ ਸੰਬੰਧ ਕਾਇਮ ਰੱਖਦੇ ਨੇ। ਤੇ ਚੋਣਾਂ ਦੇ ਸਮੇਂ ਜਿਹੜੇ ਇਕਨੋਮਿਕਲੀ ਸਾਊਂਡ ਨੇ, ਜਿਹੜੇ ਆਰਥਿਕ ਤੌਰ ਤੇ ਮਜ਼ਬੂਤ ਨੇ ਦਬਾਉ ਸਮੂਹ, ਉਹ ਕਈ ਵਾਰੀ ਪੋਲੀਟੀਕਲ ਪਾਰਟੀਆਂ ਦੀ ਪੈਸੇ ਨਾਲ ਵੀ ਸਹਾਇਤਾ ਕਰਦੇ ਆ ਤੇ ਕਈ ਵਾਰੀ ਕੁਝ ਵਿਸ਼ੇਸ਼ ਉਮੀਦਵਾਰਾਂ ਦੇ ਪੱਖ ਵਿੱਚ ਵੋਟਾਂ ਵੀ ਪਵਾਉਂਦੇ ਨੇ ਜਾਂ ਵਿਸ਼ੇਸ਼ ਰਾਜਨੀਤਿਕ ਦਲਾਂ ਦੇ ਪੱਖ ਵਿੱਚ ਵੀ ਵੋਟਾਂ ਭੁਗਤਾਉਂਦੇ ਆ। ਸੋ ਇਸ ਤਰੀਕੇ ਦੇ ਨਾਲ ਦਬਾਉ ਸਮੂਹ ਜਿਹੜੇ ਆ, ਉਹ ਫਾਈਨੈਂਸ਼ੀਅਲੀ ਵੀ ਹੈਲਪ ਕਰਦੇ ਆ ਤੇ ਕਈ ਵਾਰੀ ਉਹਨਾਂ ਨੂੰ ਵੋਟਾਂ ਪਾਉਣ ਦੇ ਵਿੱਚ ਵੀ ਹੈਲਪ ਕਰਦੇ ਨੇ। ਕਈ ਦਬਾਉ ਸਮੂਹ ਤਾਂ ਆਰਥਿਕ ਤੌਰ ਤੇ ਇੰਨੇ ਮਜ਼ਬੂਤ ਹੁੰਦੇ ਆ ਕਿ ਉਹ ਜਿੰਨੀਆਂ ਵੀ ਮੇਜਰ ਪਾਰਟੀਆਂ ਹੁੰਦੀਆਂ ਜਿਹੜੀਆਂ ਇਲੈਕਸ਼ਨ ਕੰਟੈਸਟ ਕਰ ਰਹੀਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਪਾਰਟੀਆਂ ਨੂੰ ਫਾਈਨੈਂਸ ਕਰਦੇ ਆ। ਸੋ ਮਕਸਦ ਇਹੀ ਹੁੰਦਾ ਹੈ ਕਿ ਉਹਨਾਂ ਵਿੱਚੋਂ ਜਿਹੜੀ ਵੀ ਪਾਰਟੀ ਦੀ ਸਰਕਾਰ ਆਏਗੀ, ਉਹਨਾਂ ਵਿੱਚੋਂ ਕਿਸੇ ਨਾ ਕਿਸੇ ਪਾਰਟੀ ਦੀ ਸਰਕਾਰ ਤਾਂ ਆਉਣੀ ਆ, ਤੇ ਜਿਹੜੀ ਵੀ ਪਾਰਟੀ ਦੀ ਸਰਕਾਰ ਆਏਗੀ ਉਹ ਫਿਰ ਉਹ ਤੋਂ ਬੈਨੀਫਿਟਸ ਲੈ ਸਕਦੇ ਆ, ਜੇਕਰ ਉਹਨਾਂ ਨੇ ਉਹਨਾਂ ਪਾਰਟੀਆਂ ਦੀ ਫਾਈਨੈਂਸ਼ੀਅਲੀ ਜਾਂ ਵੋਟਾਂ ਦੇ ਜ਼ਰੀਏ ਹੈਲਪ ਕੀਤੀ ਹੁੰਦੀ ਹੈ। ਸੋ ਇਸ ਕਰਕੇ ਰਾਜਨੀਤਿਕ ਦਲਾਂ ਦੇ ਨਾਲ ਸੰਬੰਧ ਕਾਇਮ ਕਰਨੇ, ਇਹ ਵੀ ਦਬਾਅ ਸਮੂਹਾਂ ਦਾ ਇੱਕ ਵਿਸ਼ੇਸ਼ ਕੰਮ ਹੈ। ਸਰਕਾਰ ਨੂੰ ਲੋੜੀਂਦੀ ਜਾਣਕਾਰੀ ਪ੍ਰਦਾਨ ਕਰਨਾ। ਸੋ ਦਬਾਅ ਸਮੂਹ ਜਿਹੜੇ ਆ, ਉਹ ਸਰਕਾਰ ਨੂੰ ਕਾਨੂੰਨ ਨਿਰਮਾਣ ਵਾਸਤੇ ਲੋੜੀਂਦੀ ਜਾਣਕਾਰੀ ਪ੍ਰੋਵਾਈਡ ਕਰਦੇ ਆ। ਕਈ ਵਾਰੀ ਸਰਕਾਰ ਖੁਦ ਵੀ ਜਿਹੜੇ ਆ, ਉਹ ਵੱਖ-ਵੱਖ ਦਬਾਅ ਸਮੂਹਾਂ ਦੇ ਨਾਲ ਕੰਟੈਕਟ ਐਸਟੈਬਲਿਸ਼ ਕਰਕੇ ਜਾਂ ਉਹਨਾਂ ਨੂੰ ਸੱਦਾ ਦੇ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੀ ਹੈ, ਉਹਨਾਂ ਦੀਆਂ ਮੰਗਾਂ ਤੋਂ ਖੁਦ ਨੂੰ ਜਾਣੂ ਕਰਾਉਂਦੀ ਹੈ ਵੀ ਇਹ ਲੋਕ ਜਿਹੜੇ ਕੀ ਚਾਹੁੰਦੇ ਨੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਦੋਂ ਚੋਣਾਂ ਦਾ ਸਮਾਂ ਨਜ਼ਦੀਕ ਹੁੰਦਾ ਆ ਤੇ ਸਰਕਾਰ ਜਿਹੜੀ ਆ ਵੱਖ-ਵੱਖ ਦਬਾਅ ਸਮੂਹਾਂ ਦੇ ਨਾਲ ਗੱਲਬਾਤ ਕਰਕੇ ਤੇ ਫਿਰ ਨੀਤੀਆਂ ਬਣਾਉਂਦੀ ਆ ਜਾਂ ਕਾਨੂੰਨ ਨਿਰਮਾਣ ਕਰਦੀ ਆ। ਸੋ ਪਰਪਸ ਇਹੀ ਹੁੰਦਾ ਹੈ ਕਿ ਜਦੋਂ ਕਾਨੂੰਨ ਜਾਂ ਨੀਤੀਆਂ ਬਣ ਜਾਂਦੀਆਂ ਨੇ ਤਾਂ ਉਸ ਤੋਂ ਬਾਅਦ ਕਿਸੇ ਕਿਸਮ ਦੀ ਵਿਰੋਧਤਾ ਨਾ ਹੋਵੇ, ਤਾਂ ਕਿ ਸਰਕਾਰ ਨੂੰ ਜਿਹੜਾ ਬਾਅਦ ਵਿੱਚ ਅਪਮਾਨਜਨਕ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ, ਉਹ ਸਰਕਾਰ ਨੂੰ ਲੋੜੀਂਦੀ ਜਾਣਕਾਰੀ, ਮੀਨਸ ਕਿ ਅੰਕੜੇ ਜਾਂ ਡਾਟਾ ਪ੍ਰੋਵਾਈਡ ਕਰਦੇ ਆ, ਤਾਂ ਕਿ ਸਰਕਾਰ ਦੁਆਰਾ ਬਣਾਈਆਂ ਗਈਆਂ ਨੀਤੀਆਂ ਜਾਂ ਕਾਨੂੰਨਾਂ ਦੀ ਵਿਰੋਧਤਾ ਬਾਅਦ ਵਿੱਚ ਕਿਸੇ ਕਿਸਮ ਦੀ ਨਾ ਹੋਵੇ।
ਨੈਕਸਟ ਪੁਆਇੰਟ ਆਉਂਦਾ ਪ੍ਰਚਾਰ ਕਰਨਾ। ਦਬਾਉ ਸਮੂਹ ਜਿਹੜੇ ਨੇ, ਉਹ ਆਪਣੀਆਂ ਮੰਗਾਂ ਦਾ ਵੱਧ ਤੋਂ ਵੱਧ ਪ੍ਰਚਾਰ ਕਰਦੇ ਆ, ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਾਸਤੇ ਉਹ ਰੇਡੀਓ, ਟੈਲੀਵਿਜ਼ਨ, ਅਖਬਾਰਾਂ ਜਾਂ ਫਿਰ ਸੋਸ਼ਲ ਮੀਡੀਆ ਦਾ ਆਸਰਾ ਜਿਹੜਾ ਲਿਆ ਜਾਂਦਾ ਆ। ਸੋ ਪਰਪਸ ਇਹੀ ਹੁੰਦਾ ਆ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾਵੇ। ਲੋਕਾਂ ਨੂੰ ਜਿੰਨਾ ਵੱਧ ਤੋਂ ਵੱਧ ਆਪਣੇ ਨਾਲ ਜੋੜਿਆ ਜਾਏਗਾ ਜਾਂ ਵੱਧ ਤੋਂ ਵੱਧ ਲੋਕ ਜੁੜਨਗੇ, ਤਾਂ ਉਹਦੇ ਨਾਲ ਸਰਕਾਰ ਦੇ ਸਾਹਮਣੇ ਇੱਕ ਤਰੀਕੇ ਦਾ ਸ਼ਕਤੀ ਪ੍ਰਦਰਸ਼ਨ ਹੁੰਦਾ ਆ ਕਿ ਸਾਡੇ ਨਾਲ ਕਿੰਨੇ ਲੋਕ ਨੇ, ਕਿ ਕਿੰਨੇ ਲੋਕ ਜਿਹੜੇ ਆ ਸਾਡੇ ਵਿਚਾਰਾਂ ਦਾ ਸਮਰਥਨ ਕਰ ਰਹੇ ਆ ਜਾਂ ਕਿੰਨੇ ਲੋਕਾਂ ਦੀਆਂ ਇਹ ਡਿਮਾਂਡਸ ਆ। ਸੋ ਜਿੰਨਾ ਜ਼ਿਆਦਾ ਇਕੱਠ ਹੋਏਗਾ, ਕਿ ਜਿੰਨੇ ਜ਼ਿਆਦਾ ਲੋਕ ਦਬਾਅ ਸਮੂਹਾਂ ਦੁਆਰਾ ਕੱਢੇ ਜਾਂਦੇ ਜਲਸੇ ਜਲੂਸਾਂ ਦੇ ਵਿੱਚ, ਅੰਦੋਲਨਾਂ ਦੇ ਵਿੱਚ ਜਾਂ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਹੁੰਦੇ ਆ, ਓਨਾ ਹੀ ਸਰਕਾਰ ਜਿਹੜੀ ਆ ਉਹ ਇਹਨਾਂ ਦਬਾਅ ਸਮੂਹਾਂ ਦੇ ਦਬਾਅ ਅੱਗੇ ਝੁਕ ਜਾਂਦੀ ਹੈ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ, ਉਹ ਵੱਧ ਤੋਂ ਵੱਧ ਤਰੀਕੇ ਨਾਲ ਪ੍ਰਚਾਰ ਕਰਕੇ, ਵੱਖ-ਵੱਖ ਮਾਧਿਅਮਾਂ ਦੇ ਰਾਹੀਂ ਪ੍ਰਚਾਰ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਨੈਕਸਟ ਹੁੰਦਾ ਸੰਸਦੀ ਕਮੇਟੀਆਂ ਦੇ ਸਾਹਮਣੇ ਪੇਸ਼ ਹੋਣਾ। ਸੋ ਦਬਾਅ ਸਮੂਹਾਂ ਦੇ ਮੈਂਬਰ ਜਿਹੜੇ ਆ, ਉਹ ਸੰਸਦੀ ਕਮੇਟੀਆਂ ਦੇ ਸਾਹਮਣੇ ਪੇਸ਼ ਹੋ ਕੇ, ਕਿਉਂਕਿ ਸੰਸਦੀ ਕਮੇਟੀਆਂ ਦੇ ਵਿੱਚ ਕਿਸੇ ਵੀ ਬਿੱਲ ਦੇ ਉੱਪਰ ਜਿਹੜਾ ਡਿਟੇਲ ਦੇ ਨਾਲ ਵਿਚਾਰ ਵਟਾਂਦਰਾ ਹੋ ਸਕਦਾ ਆ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਨੇ, ਸੰਸਦੀ ਕਮੇਟੀਆਂ ਦੇ ਅੱਗੇ ਪੇਸ਼ ਹੋ ਕੇ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਹਿੱਤਾਂ ਨਾਲ ਸੰਬੰਧਿਤ ਜਿਹੜੇ ਕਾਨੂੰਨ ਨੇ ਜਾਂ ਨੀਤੀਆਂ ਨੇ, ਉਹ ਬਣਾਉਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਆ। ਸੋ ਇਸ ਕਰਕੇ ਸੰਸਦੀ ਕਮੇਟੀਆਂ ਦੇ ਸਾਹਮਣੇ ਪੇਸ਼ ਹੋ ਕੇ ਦਬਾਅ ਸਮੂਹ ਜਿਹੜੇ ਆ, ਉਹ ਵਿਧਾਨਕਾਰ ਜਿਹੜੇ ਨੇ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਚੰਗੀ ਤਰ੍ਹਾਂ ਜਾਣੂ ਕਰਵਾ ਸਕਦੇ ਨੇ। ਨੈਕਸਟ ਹੁੰਦਾ ਚੋਣਾਂ ਦੇ ਸਮੇਂ ਉਮੀਦਵਾਰਾਂ ਦੀ ਸਹਾਇਤਾ ਕਰਨੀ। ਸੋ ਕਈ ਵਾਰੀ ਦਬਾਅ ਸਮੂਹ ਜਿਹੜੇ ਆ, ਉਹ ਵਿਸ਼ੇਸ਼ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਦੇ ਆ, ਜਿਨ੍ਹਾਂ ਤੋਂ ਉਹ ਬਾਅਦ ਵਿੱਚ ਬੈਨੀਫਿਟਸ ਲੈ ਸਕਦੇ ਨੇ। ਸੋ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਜਿਹੜੇ ਇਕਨੋਮਿਕਲੀ ਸਾਊਂਡ ਨੇ ਦਬਾਅ ਸਮੂਹ, ਬਹੁਤ ਸਾਰੇ ਦਬਾਅ ਸਮੂਹ ਜਿਹੜੇ ਕਿ ਆਰਥਿਕ ਤੌਰ ਤੇ ਮਜ਼ਬੂਤ ਹੁੰਦੇ ਆ, ਜਿੱਦਾਂ ਕਿ ਇੰਡਸਟਰੀਅਲਿਸਟ ਜਿਹੜੇ ਨੇ, ਉਹਨਾਂ ਦੇ ਦਬਾਅ ਸਮੂਹ ਕਾਫੀ ਸਾਊਂਡ ਨੇ ਤੇ ਉਹ ਵੱਖ-ਵੱਖ ਰਾਜਨੀਤਿਕ ਦਲਾਂ ਦੀ ਚੋਣਾਂ ਦੇ ਵਿੱਚ ਸਹਾਇਤਾ ਕਰਦੇ ਆ, ਉਹਨਾਂ ਨੂੰ ਫਾਈਨੈਂਸ ਕਰਦੇ ਆ ਤੇ ਬਾਅਦ ਵਿੱਚ ਜਿਹੜੀ ਵੀ ਪਾਰਟੀ ਦੀ ਸਰਕਾਰ ਪਾਵਰ ਵਿੱਚ ਆਉਂਦੀ ਆ, ਉਸ ਪਾਰਟੀ ਤੋਂ ਬੈਨੀਫਿਟਸ ਜਿਹੜੇ ਉਹ ਲੈਣਾ ਸ਼ੁਰੂ ਕਰ ਦਿੰਦੇ ਨੇ। ਸੋ ਇਸ ਕਰਕੇ ਜਿਹੜੇ ਇਕਨੋਮਿਕਲੀ ਸਾਊਂਡ ਨੇ, ਆਰਥਿਕ ਤੌਰ ਤੇ ਮਜ਼ਬੂਤ ਦਬਾਅ ਸਮੂਹ ਹੈਗੇ ਆ, ਉਹ ਵੱਖ-ਵੱਖ ਰਾਜਨੀਤਿਕ ਦਲਾਂ ਦੀ ਪੈਸਾ ਦੇ ਕੇ ਵੀ ਸਹਾਇਤਾ ਕਰਦੇ ਆ ਤਾਂ ਕਿ ਬਾਅਦ ਵਿੱਚ ਉਹਨਾਂ ਤੋਂ ਆਪਣੇ ਆਪਣੇ ਹਿੱਤਾਂ ਦੇ ਅਨੁਸਾਰ ਜਿਹੜੇ ਕਾਨੂੰਨ ਜਾਂ ਨੀਤੀਆਂ ਜਿਹੜੀਆਂ ਨੇ, ਉਹ ਬਣਵਾਈਆਂ ਜਾ ਸਕਣ। ਨੈਕਸਟ ਪੁਆਇੰਟ ਆਉਂਦਾ ਗੋਸ਼ਟੀਆਂ ਅਤੇ ਵਿਚਾਰ ਵਟਾਂਦਰਿਆਂ ਦਾ ਪ੍ਰਬੰਧ ਕਰਨਾ। ਸੋ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਦਬਾਅ ਸਮੂਹ ਜਿਹੜੇ ਆ, ਉਹ ਸਰਕਾਰੀ ਅਧਿਕਾਰੀ ਜਿਹੜੇ ਨੇ ਜਾਂ ਜਿਹੜੇ ਲੀਡਰਸ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਆਪਣੇ ਕਿੱਤੇ ਨਾਲ ਜੁੜੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹਨਾਂ ਤੋਂ ਜਾਣੂ ਕਰਾਉਂਦੇ ਆ। ਕਈ ਵਾਰੀ ਅਸੀਂ ਦੇਖਦੇ ਹਾਂ ਟੀਵੀ ਚੈਨਲਸ ਦੇ ਉੱਪਰ ਵੀ ਆਉਂਦਾ ਆ, ਕਈ ਵਾਰੀ ਮੀਡੀਆ ਦੇ ਵਿੱਚ ਨਹੀਂ ਆਉਂਦਾ, ਪਰੰਤੂ ਸਰਕਾਰ ਜਿਹੜੀ ਹੈ ਉਹ ਵੱਖ-ਵੱਖ ਦਬਾਅ ਸਮੂਹਾਂ ਨੂੰ ਵੀ ਸੱਦਾ ਦਿੰਦੀ ਹੈ, ਨਾਲ ਸਰਕਾਰੀ ਅਧਿਕਾਰੀਆਂ ਨੂੰ ਵੀ ਬੁਲਾਇਆ ਜਾਂਦਾ ਆ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਸੋ ਰੂਲਿੰਗ ਪਾਰਟੀ ਜਿਹੜੀ ਹੈ ਜਾਂ ਲੀਡਰਸ ਜਿਹੜੇ ਨੇ, ਉਹ ਸਰਕਾਰੀ ਅਧਿਕਾਰੀਆਂ ਨੂੰ ਵੀ ਬੁਲਾ ਲੈਂਦੇ ਨੇ ਤੇ ਨਾਲ ਦੀ ਨਾਲ ਦਬਾਅ ਸਮੂਹਾਂ ਨੂੰ ਵੀ ਬੁਲਾ ਲੈਂਦੇ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਕਿ ਜਿਹੜੇ ਦਬਾਅ ਸਮੂਹਾਂ ਦੁਆਰਾ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ ਜਾ ਰਿਹਾ ਆ ਜਾਂ ਅੰਦੋਲਨ ਕੀਤੇ ਜਾ ਰਹੇ ਆ, ਉਸ ਅੰਦੋਲਨ ਜਾਂ ਪ੍ਰਦਰਸ਼ਨ ਨੂੰ ਖਤਮ ਕੀਤਾ ਜਾ ਸਕੇ। ਸੋ ਇਸ ਕਰਕੇ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਕਿ ਦਬਾਅ ਸਮੂਹ ਜਿਹੜੇ ਆ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਦੇ ਜਿਹੜੀਆਂ ਜੈਨੂਇਨ ਡਿਮਾਂਡਸ ਨੇ, ਉਹਨਾਂ ਦਾ ਹੱਲ ਕੱਢਿਆ ਜਾ ਸਕੇ। ਜੇਕਰ ਸਰਕਾਰ ਹੱਲ ਕੱਢਣ ਵਾਲੇ ਪਾਸੇ ਨਹੀਂ ਆਉਂਦੀ, ਤੇ ਫਿਰ ਦਬਾਅ ਸਮੂਹ ਜਿਹੜੇ ਆ, ਉਹਨਾਂ ਦੁਆਰਾ ਕੀਤਾ ਜਾਂਦਾ ਪ੍ਰਦਰਸ਼ਨ ਜਾਂ ਅੰਦੋਲਨ ਜਿਹੜੇ ਆ, ਕਈ ਵਾਰੀ ਉਗਰ ਰੂਪ ਧਾਰਨ ਵੀ ਕਰ ਲੈਂਦੇ ਨੇ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ, ਉਹ ਗੋਸ਼ਟੀਆਂ ਦਾ ਪ੍ਰਬੰਧ ਵੀ ਕਰਦੇ ਆ ਤੇ ਆਪਣੇ ਵਿਚਾਰ ਵਟਾਂਦਰਿਆਂ ਦੇ ਜ਼ਰੀਏ ਆਪਣੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ ਨੇ। ਵਿਧਾਇਕਾਂ ਤੇ ਦਬਾਅ ਪਾਉਣਾ। ਸੋ ਦਬਾਅ ਸਮੂਹ ਜਿਹੜੇ ਆ, ਉਹ ਵਿਧਾਇਕਾਂ ਨੂੰ ਇੱਕ ਪ੍ਰਤੀਨਿਧ ਮੰਡਲ ਦੇ ਰੂਪ ਵਿੱਚ ਵੀ ਮਿਲਦੇ ਆ। ਅਸੀਂ ਦੇਖਦੇ ਆ ਕਿ ਵੱਖ-ਵੱਖ ਦਬਾਅ ਸਮੂਹ ਜਿਹੜੇ ਆ, ਉਹਨਾਂ ਦੇ ਕੁਝ ਕੁ ਗਿਣੇ ਚੁਣੇ ਮੈਂਬਰ ਜਿਹੜੇ ਆ, ਉਹ ਜਾ ਕੇ ਲੀਡਰਾਂ ਦੇ ਨਾਲ, ਯਾਨੀ ਕਿ ਕੁਝ ਕੁ ਗਿਣੇ ਚੁਣੇ ਸਿਲੈਕਟਡ ਜਿਹੜੇ ਦਬਾਅ ਸਮੂਹਾਂ ਦੇ ਮੈਂਬਰ ਨੇ, ਉਹ ਜਾਂਦੇ ਨੇ, ਕੋ 5, 4 ਜਾਂ 6, 7 ਗਿਣਤੀ ਦੇ ਵਿੱਚ ਹੋ ਸਕਦੇ ਆ, ਉਹ ਵਿਧਾਇਕਾਂ ਦੇ ਕੋਲ ਜਾਂਦੇ ਆ ਤੇ ਉਹਨਾਂ ਨੂੰ ਆਪਣੀਆਂ ਜਿਹੜੀਆਂ ਐਪਲੀਕੇਸ਼ਨਸ ਦਿੰਦੇ ਆ ਜਾਂ ਉਹਨਾਂ ਨੂੰ ਮੈਮੋਰੈਂਡਮ ਦਿੰਦੇ ਨੇ ਜਾਂ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਆ। ਇਸ ਤੋਂ ਇਲਾਵਾ ਦਬਾਅ ਸਮੂਹ ਜਿਹੜੇ ਆ, ਵਿਧਾਇਕਾਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਵੀ ਇਨਵਾਈਟ ਕਰਦੇ ਆ ਤੇ ਇਨਫਾਰਮਲੀ ਉਹਨਾਂ ਨੂੰ ਜਿਹੜਾ ਆ ਗੈਰ ਰਸਮੀ ਤੌਰ ਤੇ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਇਆ ਜਾਂਦਾ ਆ, ਜਿਹੜਾ ਕਿ ਅਫੀਸ਼ੀਅਲੀ ਨਹੀਂ ਹੁੰਦਾ, ਪਰ ਉਹਨਾਂ ਨਾਲ ਅਨਅਫੀਸ਼ੀਅਲੀ ਜਿਹੜਾ ਆ ਉਹ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਇੱਕ ਤਰੀਕੇ ਨਾਲ ਆਪਣੀਆਂ ਮੰਗਾਂ ਤੋਂ ਜਾਣੂ ਕਰਾਇਆ ਜਾਂਦਾ ਆ ਵੀ ਸਾਡੀਆਂ ਆਹ ਡਿਮਾਂਡਸ ਆ ਤੇ ਇਹਨਾਂ ਦੇ ਅਕੋਰਡਿੰਗਲੀ ਜਿਹੜਾ ਸਰਕਾਰ ਨੀਤੀਆਂ ਬਣਾਵੇ। ਨੈਕਸਟ ਪੁਆਇੰਟ ਹੈ ਅਦਾਲਤਾਂ ਰਾਹੀਂ ਦਬਾਅ ਪਾਉਣਾ। ਸੋ ਕਈ ਵਾਰੀ ਜਦੋਂ ਆਪਾਂ ਦੇਖਦੇ ਹਾਂ ਕਿ ਦਬਾਅ ਸਮੂਹਾਂ ਦੀਆਂ ਮੰਗਾਂ ਜਿਹੜੀਆਂ ਨੇ, ਉਹ ਐਪਲੀਕੇਸ਼ਨਸ ਦੇ ਕੇ ਜਾਂ ਮੈਮੋਰੈਂਡਮ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਕੰਪਰੋਮਾਈਜ਼ ਨਹੀਂ ਕਰਦੀ, ਤੇ ਫਿਰ ਕਈ ਵਾਰੀ ਦਬਾਅ ਸਮੂਹ ਜਿਹੜੇ ਆ, ਉਹਨਾਂ ਨੂੰ ਅਦਾਲਤਾਂ ਦਾ ਆਸਰਾ ਵੀ ਲੈਣਾ ਪੈਂਦਾ ਆ ਤੇ ਕਈ ਵਾਰੀ ਅਦਾਲਤਾਂ ਜਿਹੜੀਆਂ ਨੇ, ਉਹ ਦਬਾਅ ਸਮੂਹਾਂ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਦੇ ਦਿੰਦੀਆਂ। ਜੇਕਰ ਦਬਾਅ ਸਮੂਹਾਂ ਦੀਆਂ ਮੰਗਾਂ ਜਿਹੜੀਆਂ ਜੈਨੂਇਨ ਹੁੰਦੀਆਂ ਨੇ ਤੇ ਜਿਹੜੀਆਂ ਅਦਾਲਤਾਂ ਨੇ, ਉਹ ਫਿਰ ਦਬਾਅ ਸਮੂਹਾਂ ਦੇ ਹੱਕ ਵਿੱਚ ਫੈਸਲਾ ਦਿੰਦੀਆਂ ਨੇ। ਸੋ ਇਸ ਤਰੀਕੇ ਨਾਲ ਅਦਾਲਤਾਂ ਦੇ ਰਾਹੀਂ ਵੀ ਦਬਾਅ ਸਮੂਹ ਜਿਹੜੇ ਆ, ਉਹ ਕਈ ਵਾਰੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਨੈਕਸਟ ਹੈ ਅੰਦੋਲਨ ਚਲਾਉਣੇ। ਜਦੋਂ ਦਬਾਅ ਸਮੂਹਾਂ ਦੀਆਂ ਮੰਗਾਂ ਦੀ ਸਰਕਾਰ ਅਣਦੇਖੀ ਕਰਦੀ ਆ ਤੇ ਦਬਾਅ ਸਮੂਹ ਜਿਹੜੇ ਆ, ਉਹ ਪੀਸਫੁਲ ਮੈਥਡਸ ਯੂਜ਼ ਕਰਦੇ ਨੇ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲਦਾ, ਤੇ ਫਿਰ ਦਬਾਅ ਸਮੂਹ ਕਈ ਵਾਰੀ ਪ੍ਰਦਰਸ਼ਨ ਵੀ ਕਰਦੇ ਆ, ਵੱਖ-ਵੱਖ ਲੀਡਰਾਂ ਦਾ ਘਿਰਾਓ ਵੀ ਕਰਦੇ ਆ, ਹੜਤਾਲਾਂ ਵੀ ਕਰਦੇ ਨੇ ਤੇ ਦਬਾਅ ਸਮੂਹ ਕਈ ਵਾਰੀ ਆਪਾਂ ਦੇਖਦੇ ਆ ਉੱਗਰ ਰੂਪ ਵੀ ਧਾਰਨ ਕਰ ਲੈਂਦੇ ਆ, ਭੰਨ ਤੋੜ ਦੀਆਂ ਕਾਰਵਾਈਆਂ ਵੀ ਕਰਦੇ ਆ, ਜਦੋਂ ਉਹਨਾਂ ਦੀਆਂ ਮੰਗਾਂ ਦੀ ਸੁਣਵਾਈ ਨਹੀਂ ਹੁੰਦੀ ਜਾਂ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ, ਤੇ ਦਬਾਉ ਸਮੂਹ ਜਿਹੜੇ ਉਗਰ ਰੂਪ ਵੀ ਧਾਰਨ ਕਰ ਲੈਂਦੇ ਆ। ਸੋ ਇਸ ਕਰਕੇ ਦਬਾਉ ਸਮੂਹ ਜਿਹੜੇ ਆ, ਸਭ ਤੋਂ ਪਹਿਲਾਂ ਪੀਸਫੁਲ ਮੈਥਡਸ ਯੂਜ਼ ਕਰਦੇ ਆ ਤੇ ਜੇਕਰ ਸਰਕਾਰ ਜਿਹੜੀ ਆ ਉਹ ਉਹਨਾਂ ਨੂੰ ਦਬਾਉਣ ਦੇ ਰਸਤੇ ਤੇ ਤੁਲੀ ਰਹਿੰਦੀ ਆ, ਤੇ ਫਿਰ ਦਬਾਉ ਸਮੂਹ ਜਿਹੜੇ ਕਈ ਵਾਰੀ ਭੰਨ ਤੋੜ ਦੀਆਂ ਕਾਰਵਾਈਆਂ ਵੀ ਕਰਦੇ ਨੇ। ਨੈਕਸਟ ਹੈ ਸੁਧਾਰਕਾਰੀ ਕਾਰਜ, ਯਾਨੀ ਕਿ ਬਹੁਤ ਸਾਰੇ ਦਬਾਉ ਸਮੂਹ ਜਿਹੜੇ ਆ ਉਹ ਸਮਾਜਿਕ, ਆਰਥਿਕ ਜਾਂ ਰਾਜਨੀਤਿਕ ਖੇਤਰ ਵਿੱਚ ਸੁਧਾਰ ਲਿਆਂਦੇ ਜਾਣ ਵਾਸਤੇ ਵੀ ਕਈ ਵਾਰੀ ਹੋਂਦ ਵਿੱਚ ਆਉਂਦੇ ਆ। ਕਈ ਵਾਰੀ ਬਾਲ ਕਿਰਤ ਜਾਂ ਔਰਤਾਂ ਦੇ ਸ਼ੋਸ਼ਣ ਦੇ ਵਿਰੁੱਧ ਜਾਂ ਸਮਾਜਿਕ ਜਿਹੜੇ ਰੀਤੀ ਰਿਵਾਜ ਆ, ਜਿਹਦੇ ਵਿੱਚ ਰੂੜੀਵਾਦੀ ਪਰੰਪਰਾਵਾਂ ਨੇ ਜਾਂ ਜਿਹੜੀਆਂ ਪਰੰਪਰਾਵਾਂ ਹੈਲਦੀ ਨਹੀਂ ਹੈਗੀਆਂ, ਉਹਨਾਂ ਪਰੰਪਰਾਵਾਂ ਦੇ ਵਿਰੋਧ ਵਿੱਚ ਜਾਂ ਉਹਨਾਂ ਨੂੰ ਖਤਮ ਕਰਨ ਵਾਸਤੇ ਵੀ ਦਬਾਉ ਸਮੂਹ ਜਿਹੜੇ ਆ ਉਹ ਕਈ ਵਾਰੀ ਪੋਜ਼ਿਟਿਵ ਆਪਣਾ ਐਕਸ਼ਨ ਜਿਹੜਾ ਪਲਾਨ ਕਰਦੇ ਆ ਤੇ ਇਸ ਤਰੀਕੇ ਦੇ ਨਾਲ ਆਰਥਿਕ, ਸਮਾਜਿਕ ਜਾਂ ਰਾਜਨੀਤਿਕ ਖੇਤਰ ਵਿੱਚ ਸੁਧਾਰ ਲਿਆਂਦੇ ਜਾਣ ਵਾਸਤੇ ਇਹ ਦਬਾਉ ਸਮੂਹ ਜਿਹੜੇ ਇਦਾਂ ਦੇ ਕੰਮ ਵੀ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਸੁਧਾਰਵਾਦੀ ਕਾਰਜ ਕਹਿ ਸਕਦੇ ਹਾਂ। ਸੋ ਇਹ ਸੀਗੇ ਦਬਾਉ ਸਮੂਹਾਂ ਦੇ ਕੰਮ ਜਾਂ ਉਹਨਾਂ ਦੀ ਭੂਮਿਕਾ ਜਾਂ ਉਹਨਾਂ ਦੁਆਰਾ ਪਰਫਾਰਮ ਕੀਤਾ ਜਾਣ ਵਾਲਾ ਰੋਲ ਕੀ ਹੈ, ਕਿ ਪੋਲੀਟੀਕਲ ਸਿਸਟਮ ਦੇ ਵਿੱਚ ਦਬਾਉ ਸਮੂਹ ਜਿਹੜੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਕੀ ਕੀ ਕੰਮ ਕਰਦੇ ਨੇ ਜਾਂ ਕਿਸ ਤਰ੍ਹਾਂ ਦੀ ਭੂਮਿਕਾ ਉਹ ਅਦਾ ਕਰਦੇ ਨੇ, ਇਹਦੇ ਬਾਰੇ ਅਸੀਂ ਗੱਲ ਕੀਤੀ ਹੈ। ਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਦਬਾਉ ਸਮੂਹਾਂ ਦੁਆਰਾ ਵਰਤੋਂ ਵਿੱਚ ਲਿਆਂਦੇ ਜਾਣ ਵਾਲੇ ਸਾਧਨ ਜਿਹੜੇ ਨੇ, ਉਹਨਾਂ ਬਾਰੇ ਚਰਚਾ ਕਰਾਂਗੇ। Thank you so much.